ਇਹਨਾਂ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਮੈਮ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਆ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਆ ਸਮਰਾਲੇ ਵੀ ਤੇ ਮਾਛੀਵਾੜਾ ਸਾਹਿਬ ਵੀ। ਜਿਹੜੇ ਟੂ ਵੀਲਰ ਨੇ, ਜਿਹੜੇ ਖਾਸ ਕਰਕੇ ਬਿਨਾਂ ਨੰਬਰ ਪਲੇਟਾਂ ਤੋਂ ਆ, ਉਹਨਾਂ ਨੂੰ ਬੰਦ ਕਰ ਰਹੇ ਆ। ਜੇ ਅੰਡਰ ਏਜ ਕੋਈ ਡਰਾਈਵਿੰਗ ਕਰ ਰਿਹਾ, ਉਹਦਾ ਜਾਂ ਉਹਦੇ ਖਿਲਾਫ ਵੀ ਜਿਹੜੀ ਹੈ ਬਿਲਕੁਲ ਉਹਦਾ ਮੋਟਰਸਾਈਕਲ ਵਹੀਕਲ ਇੰਪਾਊਂਡ ਕਰਾਂਗੇ ਤੇ ਉਹਦੇ ਖਿਲਾਫ ਤਗੜੀ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜਿਹਦੇ ਚ ਉਹਨੂੰ ਮਿਨੀਮਮ ਦਸ ਹਜ਼ਾਰ ਰੁਪਏ ਜੁਰਮਾਨਾ ਹੋਊਗਾ ਬਿਨਾਂ ਡਰਾਈਵਿੰਗ ਲਾਇਸੈਂਸ ਤੋਂ।
ਸਰ, ਵਹੀਕਲਸ ਵਗੈਰਾ ਤੇ ਰਿਫਲੈਕਟਰ ਵਗੈਰਾ ਵੀ ਲਗਾਏ ਜਾ ਰਹੇ ਆ ਜੀ?
ਨਹੀਂ, ਉਹ ਅਸੀਂ ਉਹ ਵੀ ਨਾਲ ਨਾਲ ਕਰਾਂਗੇ। ਉਹ ਕੱਲ ਸਵੇਰੇ ਉਹਨੂੰ ਮੁਹਿੰਮ ਨੂੰ ਸ਼ੁਰੂ ਕਰਾਂਗੇ।
ਸਰ, ਜਿਹੜੇ ਫੋਰ ਵੀਲਰ ਵਗੈਰਾ ਨੇ, ਉਹਨਾਂ ਦੀ ਚੈਕਿੰਗ ਵਗੈਰਾ ਵੀ ਕੀਤੀ ਜਾ ਰਹੀ ਹੈ ਜੀ, ਸਮਾਨ ਵਗੈਰਾ ਦੀ?
ਜਿਹੜੀ ਸਸਪੈਕਟਡ ਗੱਡੀਆਂ ਨੇ ਫੋਰ ਵੀਲਰ, ਉਹਨਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਆ। ਮੈਕਸਿਮਮ ਜਿਹੜੀ ਅਸੀਂ ਟੂ ਵੀਲਰ ਦੀ ਚੈਕਿੰਗ ਜ਼ਿਆਦਾ ਅੱਜ ਕਰ ਰਹੇ ਹਾਂ।
ਸਰ, ਕੋਈ ਇਨਪੁਟ ਵਗੈਰਾ ਮਿਲੀ ਸੀਗੀ ਜੀ?
ਨਹੀਂ ਨਹੀਂ, ਕੋਈ ਇਨਪੁਟ ਨਹੀਂ, ਇਹ ਰੂਟੀਨ ਚੈਕਿੰਗ ਹੀ ਆ।
ਇਹ ਸਰ ਸਮਰਾਲੇ ਦੇ ਵਿੱਚ ਸਿਰਫ ਚੌਂਕ ਦੇ ਵਿੱਚ ਕੀਤੀ ਜਾ ਰਹੀ ਹੈ ਜਾਂ ਹੋਰ?
ਨਹੀਂ ਨਹੀਂ, ਸਮਰਾਲੇ ਸ਼ਹਿਰ ਚ ਅੱਡ ਅੱਡ ਜਗ੍ਹਾ ਤੇ ਸ਼ਿਫਟਿੰਗ ਸਾਡੀ ਨਾਕੇਬੰਦੀ ਰਹੂਗੀ।
ਮੈਂ ਤੁਹਾਡੇ।